ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਗਰੇਵਾਲ, House of Zari studio Patiala ਤੋਂ। I hope ਤੁਸੀਂ ਸਭ ਠੀਕ ਠਾਕ ਹੋਵੋਗੇ। ਜਿਸ ਤਰ੍ਹਾਂ ਕਿ ਗਰਮੀ ਦਾ ਸੀਜ਼ਨ ਸਟਾਰਟ ਹੋ ਗਿਆ, ਉਸ ਦੇ ਅਕੋਰਡਿੰਗ ਅਸੀਂ ਥੋੜਾ ਕਾਟਨ ਦੇ ਸੂਟ ਲੈ ਕੇ ਆਏ ਹਾਂ, ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਇਹ ਬਹੁਤ ਹੀ ਸੋਹਣਾ ਲਵੈਂਡਰ ਕਲਰ ਦਾ ਸੂਟ ਹੈ ਜੀ ਕਾਟਨ ਦਾ, ਤੇ ਇਹ ਪ੍ਰਿੰਟਡ ਸ਼ਰਟ ਰਹੇਗੀ, ਇਸ ਤਰ੍ਹਾਂ ਲਾਈਨਸ ਵਾਲੀ ਬਾਟਮ ਰਹੇਗੀ। ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ ਇਹ, ਬਹੁਤ ਹੀ ਪਿਆਰਾ। ਨੈਕਸਟ ਸੂਟ ਹੈ ਜਿਹੜਾ ਜੀ, ਉਹ ਸੀ ਗ੍ਰੀਨ ਚ ਰਹੇਗਾ। ਸੀ ਗ੍ਰੀਨ ਦੇ ਵਿੱਚ ਸੂਟ ਹੈ ਜੀ ਇਹ, ਵਿੱਚ ਫਰੋਜ਼ੀ ਲਵੈਂਡਰ ਕਲਰ ਦੇ ਅਨੀਅਨ ਸ਼ੇਡ ਦੇ ਫਲਾਵਰ ਨੇ ਤੇ ਇਹ ਵਾਲੀ ਇਸ ਦੀ ਬਾਟਮ ਰਹੇਗੀ ਜੀ। ਪਿਓਰ ਕਾਟਨ ਦੇ ਸੂਟ ਨੇ ਇਹ, ਗਰਮੀ ਦੇ ਵਿੱਚ ਬਹੁਤ ਹੀ ਕੰਫਰਟੇਬਲ ਹੁੰਦੇ ਨੇ ਇਹ। ਤੁਸੀਂ ਬਾਟਮ ਦਾ ਡਿਜ਼ਾਈਨ ਸ਼ਰਟ ਤੇ ਕਰਕੇ ਬਹੁਤ ਹੀ ਸੋਹਣੇ ਬਣਾ ਸਕਦੇ ਹੋ, ਲੇਸਿਸ ਨਾਲ ਡਿਜ਼ਾਈਨ ਕਰ ਸਕਦੇ ਹੋ। ਸਮਰ ਦੇ ਵਿੱਚ ਬਹੁਤ ਹੀ ਇਹ ਕੰਫਰਟੇਬਲ ਹੁੰਦੇ ਨੇ ਜੀ। ਤੇ ਇਹ ਵਾਲਾ ਵੀ ਗ੍ਰੀਨ ਕਲਰ ਦਾ ਸੂਟ ਹੈ ਜੀ, ਪਿਸਤਾ ਪਿਸਤਾ ਕਲਰ ਦਾ ਸੂਟ ਹੈ ਜੀ। ਪਿਸਤੇ ਦੇ ਵਿੱਚ ਮਜੈਂਟਾ ਐਂਡ ਵਾਈਟ the print ਹੈ ਤੇ ਇਹ ਲਾਈਨਿੰਗ ਵਾਲੀ ਇਸ ਦੀ ਬਾਟਮ ਰਹੇਗੀ। ਇਸ ਨੂੰ ਵੀ ਤੁਸੀਂ ਵਾਈਟ ਲੇਸਿਸ ਨਾਲ ਡਿਜ਼ਾਈਨ ਕਰ ਸਕਦੇ ਹੋ ਤੇ ਜਾਂ ਤੁਸੀਂ ਇਸ ਦੇ ਉੱਤੇ ਜਿਵੇਂ ਬਾਟਮ ਦਾ ਫੈਬਰਿਕ ਲਗਾ ਕੇ ਸ਼ਰਟ ਦੇ ਉੱਤੇ ਬਹੁਤ ਹੀ ਸੋਹਣਾ ਸੂਟ ਰੈਡੀ ਹੋ ਜਾਂਦਾ ਹੈ ਜੀ। ਇਹ ਬਹੁਤ ਹੀ ਕੰਫਰਟੇਬਲ ਸਮਰ ਦੇ ਵਿੱਚ ਇਹ ਸੂਟ ਰਹਿੰਦੇ ਨੇ ਜੀ। ਤੇ ਨੈਕਸਟ ਸੂਟ ਹੈ ਜਿਹੜਾ ਜੀ, ਇਹ ਫਰੋਜ਼ੀ ਕਲਰ ਦਾ ਸੂਟ ਹੈ। ਸਾਰੇ ਸਮਰਿਸ਼ ਕਲਰ ਨੇਗੇ ਜੀ। ਫਰੋਜ਼ੀ ਕਲਰ ਦੇ ਵਿੱਚ ਵਾਈਟ ਪ੍ਰਿੰਟ ਹੈ ਜੀ ਤੇ ਇਹ ਵਾਲੀ ਇਸ ਦੀ ਬਾਟਮ ਰਹੇਗੀ ਲਾਈਨਿੰਗ ਵਾਲੀ, ਤੇ ਇਸ ਨੂੰ ਤੁਸੀਂ ਵਾਈਟ ਲੇਸਿਸ ਨਾਲ ਡਿਜ਼ਾਈਨ ਕਰ ਸਕਦੇ ਹੋ। ਨੈਕਸਟ ਸੂਟ ਜਿਹੜਾ ਉਹ ਪਰਪਲ ਕਲਰ ਦਾ ਰਹੇਗਾ। ਇਹ ਵਾਲੀ ਇਸ ਦੀ ਫਲਾਵਰਸ ਵਾਲੀ ਸ਼ਰਟ ਰਹੇਗੀ। ਮੌਵ ਕਲਰ ਦੇ ਐਂਡ ਵਾਈਟ ਕਲਰ ਦੇ ਫਲਾਵਰ ਨੇ ਇਸ ਦੇ ਵਿੱਚ ਤੇ ਬਾਟਮ ਦੇ ਉੱਤੇ ਵੀ ਫਲਾਵਰ ਨੇ ਜੋ ਕਿ ਛੋਟੀ ਬੂਟੀ ਵਿੱਚ ਰੱਖੇ ਗਏ ਨੇ। ਬਹੁਤ ਹੀ ਪਿਆਰੇ ਸੂਟ ਸਮਰ ਲਈ। And next magenta, light pink and magenta colour the and white colour ਦਾ ਵਾਟਿਕਾ ਦਾ ਪ੍ਰਿੰਟ ਹੈ ਜੀ। ਇਸ ਨੂੰ ਵੀ ਤੁਸੀਂ ਇਹ ਵਾਈਟ ਕਲਰ ਦੇ ਨਾਲ ਡਿਜ਼ਾਈਨ ਕਰ ਸਕਦੇ ਹੋ। ਬੇਸ਼ੱਕ ਤੁਸੀਂ ਲੇਸਿਸ ਨਾਲ ਡਿਜ਼ਾਈਨ ਕਰ ਲਓ, ਬੇਸ਼ੱਕ ਤੁਸੀਂ ਪਾਈਪਿੰਗ ਨਾਲ ਡਿਜ਼ਾਈਨ ਕਰ ਲਓ। ਇਹ ਵਾਈਟ ਸਲਵਾਰ ਨਾਲ ਵੀ ਬਹੁਤ ਹੀ ਅੱਛਾ ਰਹੇਗਾ। ਆਲ ਓਵਰ ਸੂਟ ਵੀ ਤੁਸੀਂ ਬਣਾ ਸਕਦੇ ਹੋ। ਨੈਕਸਟ ਸੂਟ ਰਹੇਗਾ ਜੀ, ਇਹ ਵੀ ਕਾਟਨ ਦੇ ਵਿੱਚ ਬਹੁਤ ਹੀ ਪਿਆਰਾ ਸੂਟ, ਅਨੀਅਨ ਕਲਰ ਦਾ ਸੂਟ ਹੈ ਜੀ ਇਹ, ਵਿੱਚ ਗ੍ਰੀਨ, ਪਿਸਤਾ, ਪਿੰਕ ਕਲਰ ਦੇ ਫਲਾਵਰਸ ਦਿੱਤੇ ਗਏ ਨੇ। ਇਹ ਆਲ ਓਵਰ ਸੂਟ ਹੈ ਜੀ ਪ੍ਰਿੰਟਡ, ਐਂਡ ਇਸ ਦੇ ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ। ਇਹ ਵੀ ਬਹੁਤ ਹੀ ਕੰਫਰਟੇਬਲ ਲਾਈਟ weight ਦੁਪੱਟਾ ਹੈ ਜੀ। ਤੁਸੀਂ ਇਸ ਨੂੰ ਵੀ ਲੇਸਿਸ ਨਾਲ ਬਹੁਤ ਸੋਹਣਾ ਸਟਿਚ ਕਰ ਸਕਦੇ ਹੋ। ਨੈਕਸਟ ਸੂਟ ਜਿਹੜਾ ਰਹੇਗਾ ਜੀ, ਇਹ ਮੈਰੂਨ ਕਲਰ ਦੇ ਵਿੱਚ ਹੈ। ਮੈਰੂਨ ਕਲਰ ਦੇ ਵਿੱਚ ਗੋਲਡਨ ਐਂਡ ਸਕਿਨ ਕਲਰ ਦੇ ਨਾਲ ਪ੍ਰਿੰਟਿੰਗ ਦਿੱਤੀ ਗਈ ਹੈ ਤੇ ਬਾਟਮ ਇਸ ਦੀ ਜਿਗ ਜੈਗ ਵਿੱਚ ਰਹੇਗੀ ਐਂਡ ਦੁਪੱਟਾ ਇਸ ਦੇ ਨਾਲ ਪਿਓਰ ਕਾਟਨ ਦਾ ਜੀ। ਇਸ ਦੇ ਇਹ ਬਹੁਤ ਹੀ ਪਿਆਰਾ ਹੈ। ਕਾਟਨ ਦੇ ਦੁਪੱਟੇ ਵਾਲੇ ਸੂਟ ਵੀ ਅਸੀਂ ਲੈ ਕੇ ਆਵਾਂਗੇ ਜੀ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੋਏ ਤਾਂ ਦੱਸਿਓ। ਜਿਗ ਜੈਗ ਬਾਟਮ ਨਾਲ ਦਾ ਪ੍ਰਿੰਟ ਸੈਂਟਰ ਦੇ ਵਿੱਚ ਦੇ ਕੇ ਤੇ ਪੱਲਿਆਂ ਦੇ ਉੱਤੇ ਇਸ ਤਰ੍ਹਾਂ ਬਾਰਡਰ ਦਿੱਤੇ ਗਏ ਨੇ। 2.5 ਮੀਟਰ ਦਾ ਦੁਪੱਟਾ ਰਹੇਗਾ ਜੀ ਇਹ। ਬਾਟਮ ਦੀ ਲੈਂਥ ਸਾਰੇ ਸੂਟਾਂ ਦੀ 2.5 ਮੀਟਰ ਦੀ ਰਹੇਗੀ ਐਂਡ ਸ਼ਰਟ the we 2.5 metre the length ਰਹੇਗੀ। ਕੁਝ ਸੂਟ ਅਸੀਂ ਸਟਿਚ ਕੀਤੇ ਨੇ, ਵੈਸੇ ਹੋਰ ਵੀ ਕਰ ਰਹੇ ਹਾਂ, ਬਟ ਇਹ ਦੋ ਸੂਟ ਬਣ ਕੇ ਆਏ ਸੀਗੇ ਤਾਂ ਮੈਂ ਕਿਹਾ ਥੋੜੀ ਜਿਹੀ ਡਿਜ਼ਾਈਨਿੰਗ ਤੁਹਾਨੂੰ ਦਿਖਾ ਦਿੰਦੇ ਆ। ਆ ਦੇਖੋ, ਇਹ ਵਾਲੀ ਇਸ ਦੇ ਸ਼ਰਟ ਹੈ ਜੀ। ਸ਼ਰਟ ਦੇ ਨਾਲ ਅਸੀਂ ਆ ਦੇਖੋ, ਜਿਹੜੇ ਸਾਈਡ ਤੇ ਬਾਰਡਰ ਦਿੱਤਾ ਹੋਇਆ ਸੀ ਸ਼ਰਟ ਦੇ ਵਿੱਚ, ਉਸ ਦੀ ਅਸੀਂ ਨੀਚੇ ਫਿਨਿਸ਼ਿੰਗ ਪੱਟੀ ਬਾਰਡਰ ਦੀ ਦੇ ਦਿੱਤੀ, ਵਿੱਚ ਥੋੜੀ ਪਾਈਪਿੰਗ ਕੱਢ ਕੇ ਤੇ ਇਸ ਤਰ੍ਹਾਂ ਹੀ ਸਲੀਵਸ ਦੇ ਉੱਤੇ ਬਾਰਡਰ ਲਾ ਕੇ ਤੇ ਪਾਈਪਿੰਗ ਲਗਾਈ ਹੈ। ਤੇ ਇਹ ਇਸ ਦੀ ਬਾਟਮ ਹੈ ਜੀ, ਪਲਾਜ਼ੋ। ਪਲਾਜ਼ੋ ਦੇ ਉੱਤੇ ਵੀ ਅਸੀਂ ਪਾਈਪਿੰਗ ਨਾਲ ਡਿਜ਼ਾਈਨਿੰਗ ਕੀਤੀ ਹੈ, ਜੋ ਕਿ ਬਹੁਤ ਹੀ ਅੱਛਾ ਲੱਗ ਰਿਹਾ ਹੈ। ਗਰਮੀ ਦੇ ਵਿੱਚ ਇਸ ਤਰ੍ਹਾਂ ਦੇ ਸੂਟ ਬਹੁਤ ਵਧੀਆ ਰਹਿੰਦੇ ਨੇ ਜੀ। ਆਹ ਵਾਲਾ ਪਰਪਲ ਕਲਰ ਦਾ ਸੂਟ ਹੈ ਜੀ। ਆਹ ਦੇਖੋ, ਇਸ ਨੂੰ ਅਸੀਂ ਲੇਸਿਸ ਨਾਲ ਡਿਜ਼ਾਈਨ ਕੀਤਾ, ਵਾਈਟ ਕਲਰ ਦੀ ਲੇਸਿਸ ਨਾਲ ਡਿਜ਼ਾਈਨ ਕਰਤਾ ਤੇ ਐਂਡ ਇਸ ਦੀ ਜਿਹੜੀ ਸਲੀਵਸ ਨੇ, ਇਹ ਜੁਆਇੰਟ ਲੇਸ ਭਰ ਕੇ ਅੱਗੋਂ ਵਾਈਟ ਕਲਰ ਦੀ ਲੇਸ ਲਾ ਕੇ ਬਹੁਤ ਹੀ ਸੋਹਣੀ ਤਰ੍ਹਾਂ ਨਾਲ ਡਿਜ਼ਾਈਨ ਕੀਤਾ ਹੈ। ਤੇ ਇਸ ਤਰ੍ਹਾਂ ਹੀ ਅਸੀਂ ਇਸ ਦੇ ਪਲਾਜ਼ੋ ਤੇ, ਜਿਗ ਜੈਗ ਵਾਲਾ ਪਲਾਜ਼ੋ ਹੈ ਐਂਡ ਇਸ ਦੀ ਵਾਈਟ ਕਲਰ ਦੀ ਲੇਸ ਨਾਲ ਡਿਜ਼ਾਈਨ ਕੀਤਾ ਹੈ। ਇਸ ਦਾ ਦੁਪੱਟਾ ਵੀ ਜਿਵੇਂ ਇਹ ਮੈਰੂਨ ਕਲਰ ਦਾ ਦੁਪੱਟਾ ਹੈ, ਇਸ ਤਰ੍ਹਾਂ ਹੀ ਇਸ ਦਾ ਵੀ ਦੁਪੱਟਾ ਹੈ। ਇਹ ਮੈਰੂਨ ਕਲਰ ਦੇ ਨਾਲ ਦਾ ਹੀ ਹੈ ਜੀ। ਤੇ ਇਸ ਤਰ੍ਹਾਂ ਹੀ ਬਹੁਤ ਹੀ ਸੋਹਣੇ ਸੂਟ ਬਣ ਜਾਂਦੇ ਨੇ। ਜੇਕਰ ਤੁਹਾਨੂੰ ਇਹਨਾਂ ਵਿੱਚ ਕੋਈ ਵੀ ਸੂਟ ਪਸੰਦ ਹੈ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਆਰਡਰ ਕਰਨ ਲਈ ਸਾਡਾ ਨੰਬਰ ਨੋਟ ਕਰ ਲਓ, 9888700036। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਪਲੀਜ਼ ਜ਼ਰੂਰ ਕਰਿਆ ਕਰੋ। ਤੇ ਚਲੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਪ੍ਰਿੰਟਸ ਦੇ ਨਾਲ ਐਂਡ ਸੋਹਣੇ ਸੋਹਣੇ ਵਰਕ ਵਾਲੇ ਡਿਜ਼ਾਈਨ ਸੂਟਾਂ ਦੇ ਨਾਲ। Thank you so much, bye bye.